ਤਾਂ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵਿਦੇਸ਼ੀ ਨੰਬਰਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ ਤੇ ਇਨਕਾਰ ਕਰਨ ਤੇ ਘਰ ਦੇ ਬਾਹਰ ਖੜੀ ਕਾਰ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਦੱਸਦੇ ਕਿ ਹਾਲਾਂਕਿ ਇਹ ਪੂਰੀ ਘਟਨਾ ਜੋ ਕੀ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਦੋਸ਼ੀ ਦੀਵਾਲੀ ਤੋਂ ਹੀ ਪੀੜਿਤ ਨੂੰ ਧਮਕੀਆਂ ਦੇ ਰਹੇ ਸੀ। ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ ਤੇ ਪੰਜਾਹ ਲੱਖ ਰੁਪਏ ਨਾ ਦਿੱਤੇ ਜਾਣ ਤੇ ਇਹ ਹਮਲਾ ਜੋ ਕੀ ਹੈ ਉਹ ਕੀਤਾ ਗਿਆ। ਦੱਸਦੀ ਕਿ ਇਹਨਾਂ ਨੌਜਵਾਨਾਂ ਨੇ ਬੁਲੇਟ ਅਤੇ ਸਪਲੈਂਡਰ ਬਾਈਕ ਤੇ ਪੱਥਰਬਾਜ਼ੀ ਵੀ ਕੀਤੀ ਹੈ, ਉੱਥੇ ਹੀ ਉਹਨਾਂ ਨੂੰ ਅੱਗ ਵੀ ਲਗਾ ਦਿੱਤੀ ਗਈ ਹੈ। ਪੀੜਿਤ ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਨੂੰ ਪਹਿਲਾਂ ਉਹਨਾਂ ਨੇ ਵੱਲੋਂ ਪਹਿਲਾਂ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਸੀ, ਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਫਿਲਹਾਲ ਹੁਣ ਜਾ ਕੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਅਣਪਛਾਤੇ ਦੋਸ਼ੀਆਂ ਦੇ ਵਿਰੁੱਧ ਮਾਮਲਾ ਦਰਜ ਕਰ ਲਿਆ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ ਜੀ, ਮਾਮਲਾ ਇਸ ਤਰ੍ਹਾਂ ਹੈ ਕਿ ਮਾਮਲਾ ਪਹਿਲੇ ਦਿਨ ਸ਼ੁਰੂ ਹੁੰਦਾ ਹੈ ਦੀਵਾਲੀ ਵਾਲੇ ਦਿਨ ਤੋਂ, ਜਿੱਦਣ ਮੈਨੂੰ ਪਹਿਲੇ ਦਿਨ ਫੋਨ ਆਉਂਦਾ ਹੈ।
ਕੀ ਆਂਦਾ ਫੋਨ?
ਫੋਨ ਇਹ ਸੀ ਆਉਂਦਾ ਸੀਗਾ ਕਿ ਤੁਸੀਂ ਪੰਜਾਹ ਲੱਖ ਰੁਪਈਆ ਸਾਨੂੰ ਦਿਓ। ਫਿਰੌਤੀ ਮੰਗੀ ਸੀ ਉਹਨਾਂ ਨੇ, ਥ੍ਰੈਟ ਦਿੱਤੀ ਸੀ ਕਿ ਤੈਨੂੰ ਮਾਰ ਦਾਂਗੇ, ਤੇਰਾ ਨੁਕਸਾਨ ਕਰਾਂਗੇ ਅਸੀਂ। ਦੀਵਾਲੀ ਵਾਲੇ ਦਿਨ ਆਇਆ ਸੀਗਾ। ਮੈਂ ਮੁੜ ਕੇ ਬਾਅਦ ਚ ਅਗਲੇ ਦਿਨ ਇੱਥੇ ਥਾਣੇ ਦਰਖਾਸਤ ਦੇ ਦਿੱਤੀ ਆਪਣੇ ਆਣ ਕੇ।
ਕਿਸੇ ਖਾਸ ਬੰਦੇ ਦਾ ਨਾਂ ਲਿੱਤਾ ਹੋਵੇ ਉਹਨੇ?
ਹਾਂਜੀ, ਉਹਨਾਂ ਨੇ ਨਾਂ ਲਿਆ ਸੀ ਅਮਨ ਗੋਤਾ, ਆਪਣਾ ਨਾਮ ਦੱਸਣ ਡਿਆ ਸੀਗਾ ਕਿ ਬਟਾਲੇ ਮੈਂ ਤਿੰਨ ਮਰਡਰ ਕੀਤੇ, ਮੈਂ ਉਹ ਬੋਲਦਾ ਵਾਂ ਅਮਨ ਗੋਤਾ। ਤੇ ਉਸ ਤੋਂ ਬਾਅਦ ਉਹਨਾਂ ਨੇ ਚਲੋ ਦੋ ਚਾਰ ਦਿਨ ਮੈਨੂੰ ਟਾਈਮ ਲੱਗਿਆ, ਮੇਰੇ ਕੋਲ ਫੋਨ ਲਾਉਂਦੇ ਰਹੇ, ਮੈਂ ਫੋਨ ਪਿਕ ਨਹੀਂ ਕੀਤੀ ਉਹਨਾਂ ਦੀ। ਫਿਰ ਚੌਦਾਂ ਤਰੀਕ ਨੂੰ ਲਾਸਟ ਮੰਥ ਮੈਨੂੰ ਕਾਲ ਆਈ ਆ ਕਿ ਹੁਣ ਤੁਸੀਂ ਤੈਨੂੰ ਅਸੀਂ ਲਾਸਟ ਫੋਨ ਲਾਉਣਾ ਸੀ, ਅਸੀਂ ਲਾਤਾ ਹੈ, ਜੇ ਤੂੰ ਪੈਸੇ ਨਾ ਦਿੱਤੇ ਸਾਨੂੰ ਤੇ ਅਸੀਂ ਤੇਰਾ ਨੁਕਸਾਨ ਕਰਾਂਗੇ, ਜਿਹੜੀਆਂ ਗੱਡੀਆਂ ਤੇਰਾ ਰੈਸਟੋਰੈਂਟ ਬੰਦ ਆ ਉਹਨੂੰ ਵੀ ਅੱਗ ਲਾਵਾਂਗੇ, ਜਿਹੜੀਆਂ ਬਾਹਰ ਤੇਰੇ ਵਹੀਕਲ ਖੜੇ ਉਹਨਾਂ ਨੂੰ ਵੀ ਅੱਗ ਲਾਵਾਂਗੇ।
ਉਹਨਾਂ ਸਭ ਪਤਾ ਸੀ ਉਹਨਾਂ ਨੂੰ?
ਸਭ ਪਤਾ ਸੀ ਉਹਨਾਂ ਨੂੰ। ਮੇਰੇ ਘਰ ਦੀ ਡਿਟੇਲ ਵੀ ਵੌਇਸ ਰਿਕਾਰਡ ਤੁਹਾਨੂੰ ਮੈਂ ਸੈਂਡ ਕੀਤੀ, ਉਹ 'ਚ ਸਾਰੀ ਕੁਝ ਡਿਟੇਲ ਉਹਨਾਂ ਦੱਸੀ, ਇੱਥੇ ਤੇਰਾ ਘਰ ਹੈ, ਇੱਥੋਂ ਤੂੰ ਆਉਣਾ ਹੈ, ਆਹ ਤੇਰੇ ਕੋਲ ਗੱਡੀ ਹੈ, ਇੱਦਾਂ ਦਾ ਤੇਰਾ ਕਾਰੋਬਾਰ ਹੈ, ਸਾਰੀ ਡਿਟੇਲ ਉਹਨਾਂ ਕੋਲ ਸੀਗੀ ਪਹਿਲਾਂ ਹੀ। ਕੱਲ੍ਹ ਰਾਤ ਨੂੰ ਮੈਂ ਰੋਟੀ ਖਾ ਰਿਹਾ ਸੀਗਾ ਘਰੇ, ਸਾਢੇ ਕੁ ਨੌ ਵਜੇ ਦਾ ਟਾਈਮ ਹੋਣਾ, ਇੱਕ ਬੁਲਟ ਤੇ ਇੱਕ ਸਪਲੈਂਡਰ ਦੇ ਉੱਤੇ ਤਿੰਨ ਤਿੰਨ ਚੜਾ ਜਾਣੇ ਚੜ੍ਹ ਕੇ ਆਏ ਨੇ ਘਰ ਦੇ ਲਾਗੇ। ਪਹਿਲਾਂ ਉਹਨਾਂ ਨੇ ਮਾੜਾ ਮੋਟਾ ਰੈਕੀ ਜਿਹੀ ਕੀਤੀ ਹੈ ਕਿ ਕੌਣ ਹੈਗਾ ਉੱਥੇ ਕੌਣ ਨਹੀਂ। ਸਿਕਿਉਰਿਟੀ ਗਾਰਡ ਸੀਗਾ ਰਾਤ ਸਿਰਫ ਇਕੱਲਾ ਉੱਥੇ। ਉਹ ਤੋਂ ਬਾਅਦ ਉਹਨਾਂ ਨੇ ਵੇਖ ਕੇ ਇੱਕਦਮ ਆਣ ਕੇ ਤਾਬੜਤੋੜ ਉਹਨਾਂ ਨੇ ਪੈਟਰੋਲ ਸੁੱਟੇ ਨੇ ਗੱਡੀਆਂ ਦੇ ਉੱਤੇ, ਗੱਡੀਆਂ ਦੇ ਉੱਤੇ ਅੱਗ ਲਾਤੀ ਤੇ ਤੋੜ ਭੰਨ ਕਰਨੀ ਸ਼ੁਰੂ ਕਰ ਦਿੱਤੀ ਹੈ।
ਕੋਈ ਹੋਰ ਕੁਝ ਬੋਲੇ ਹੋਣ ਜਾਂ ਗੋਲੀ ਚਲਾਈ ਹੋਵੇ?
ਬਹੁਤ ਕੁਝ ਬੋਲੇ ਨੇ ਵਿੱਚ, ਸਭ ਵੌਇਸ ਰਿਕਾਰਡ ਉਹਦੇ ਵਿੱਚ ਹੈਗਾ ਨੇ, ਗਾਲਾਂ ਕੱਢਣ ਡਏ ਨੇ।
ਗੋ- ਗੋਲੀ ਚਲਾਈ ਕੋਈ?
ਗੋਲੀ ਦਾ ਵੀ ਕਹਿਣ ਡਏ ਨੇ ਕਿ ਜੋ ਚਲੋ ਜਿੰਨਾ ਤੋੜ ਭੰਨ ਕਰਨ ਡੇ ਸੀ, ਗੋਲੀ ਦੀ ਆਵਾਜ਼ ਦੇ ਵਿੱਚ ਪਤਾ ਨਹੀਂ ਲੱਗਾ ਸਾਨੂੰ, ਪਰ ਇੱਕ ਗੱਲ ਉਹ ਕਹਿੰਦੇ ਰਹੇ ਨੇ ਬਾਰ-ਬਾਰ ਕਿ ਗੋਲੀ ਮਾਰ, ਸੰਦ ਕੱਢ ਤੇ ਗੋਲੀ ਮਾਰ ਇਹਨਾਂ ਦੇ। ਇੰਨੀ ਗੱਲ ਉਹ ਵੌਇਸ ਰਿਕਾਰਡ ਦੇ ਵਿੱਚ ਕਲੀਅਰਲੀ ਆ ਰਹੀ ਹੈ ਕਿ ਹਾਂ ਵੀ ਗੋਲੀ ਦੀ ਉਹਨਾਂ ਨੇ ਗੱਲ ਕਹੀ ਹੈ। ਬਾਕੀ ਅੱਗ ਲਾ ਕੇ ਤੇ ਮੁੜ ਕੇ ਬਾਅਦ ਚ ਗਾਲਾਂ ਗੂਲਾਂ ਕੱਢ ਕੇ ਤੇ ਭੱਜ ਗਏ ਨੇ।
ਨਹੀਂ, ਤੁਸੀਂ ਦੀਵਾਲੀ ਤੋਂ ਬਾਅਦ ਦੀ ਇਹ, ਅ, ਦਰਖਾਸਤ ਦਿੱਤੀ ਹੈ, ਕੋਈ ਅਸਰ ਨਹੀਂ ਆਇਆ?
ਹਾਂਜੀ, ਨਹੀਂ, ਕੁਛ ਨਹੀਂ ਹੋਇਆ ਸਰ। ਉਸ ਅ, ਦਰਖਾਸਤ ਉੱਤੇ ਕੋਈ ਕਾਰਵਾਈ ਨਹੀਂ ਹੋਈ। ਮੈਨੂੰ ਮੈਂ ਨੰਬਰ ਵੀ ਦਿੱਤੇ ਜਿਹੜੇ ਵੀ ਆਈ ਪੀ ਨੰਬਰ ਬਾਹਰ ਦੇ ਸੀਗੇ, ਆਪਣੇ ਬਾਹਰੋਂ ਕਾਲ ਆਉਣ ਡਈ ਸੀ, ਉਹ ਨੰਬਰ ਇਹਨਾਂ ਨੂੰ ਮੈਂ ਨੋਟ ਕਰਾਏ ਸੀਗੇ। ਦੋ ਤਿੰਨ ਨੰਬਰ ਸੀ, ਇੱਕ ਅ, ਪੁਰਤਗਾਲ ਦਾ ਆ ਰਿਹਾ ਸੀ, ਇੱਕ ਜਰਮਨੀ ਦਾ ਸੀ, ਇੱਕ ਯੂ ਐਸ ਏ ਦਾ ਸੀਗਾ। ਉਹ ਤਿੰਨੇ ਨੰਬਰ ਇਹਨਾਂ ਨੂੰ ਨੋਟ ਕਰਾ ਦਿੱਤੇ ਸੀ, ਪਰ ਕੋਈ ਖਾਸੀ ਕਾਰਵਾਈ ਉਸ ਚੀਜ਼ ਦੇ ਉੱਤੇ ਹੋਈ ਨਹੀਂ।
ਕੀ ਕੀ ਲੱਗਦਾ ਤੁਹਾਨੂੰ?
ਹੁਣ ਸਰ ਇਹਨਾਂ ਦੇ ਉੱਤੇ ਹੀ ਕਾਰਵਾਈ ਕਰਨ ਤੇ ਪਤਾ ਲੱਗੇਗਾ ਕੌਣ ਹੈ, ਕੀ ਹਿਸਾਬ ਕਿਤਾਬ ਹੈ, ਕਿੰਨੇ ਭੇਜ ਦਿੱਤਾ ਹੈ ਕਾਰੋਬਾਰ ਦਾ, ਤੇ ਹੁਣ ਇਹਨਾਂ ਨੂੰ ਪਤਾ, ਇਨਵੈਸਟੀਗੇਸ਼ਨ ਕਰਨਗੇ ਤੇ ਪਤਾ ਲੱਗੇਗਾ ਕੀ ਹਿਸਾਬ ਕਿਤਾਬ।
ਪਹਿਲਾਂ ਨਹੀਂ ਕੀਤੀ ਇਹਨਾਂ ਨੇ ਉਦੋਂ ਅਮ, ਕੀ ਸਮਝਦੇ ਹੋ?
ਉਹ ਤੇ ਹੁਣ ਸਰ ਇਹਨਾਂ ਦੇ ਉੱਤੇ ਹੀ ਹੈ, ਕਿਉਂ ਨਹੀਂ ਕੀਤੀ ਇਹਨਾਂ ਨੇ, ਤੇ ਹੁਣ ਇਹਨਾਂ ਦਾ ਦੱਸਣਗੇ ਕਿ ਕਿਉਂ ਨਹੀਂ ਕੀਤੀ।
ਕੀ ਮੰਗ ਕਰਦੇ?
ਮੈਂ ਤੇ ਬਥੇਰੇ ਤਰਲੇ ਕੱਢਦਾ ਰਿਹਾ ਇਹਨਾਂ ਦੇ।
ਕੀ ਮੰਗ ਕਰਦੇ ਆ?
ਮੰਗ ਰਹੀ ਹੈ ਕਾਰਵਾਈ ਕਰਨ, ਆਪਣੀ ਇਨਵੈਸਟੀਗੇਟ ਕਰਨ ਪ੍ਰੋਪਰ, ਜਿਹੜੇ ਦੋਸ਼ੀ ਨੇ ਉਹ ਫੜੇ ਜਾਣ।
ਕਿ ਲੱਗਦਾ ਦੁਬਾਰਾ ਫਿਰ ਇਹੋ ਜਿਹੀ ਕਾਰਵਾਈ ਹੋਏਗੀ?
ਕਰਨਗੇ ਜ਼ਰੂਰ, ਕਹਿ ਕੇ ਗਏ ਨੇ ਵੌਇਸ ਰਿਕਾਰਡ ਦੇ ਉੱਤੇ ਲਾਸਟ ਉਹਨਾਂ ਨੇ ਗੱਲ ਕਹੀ ਹੈ ਕਿ ਪੁੱਤ ਪਹਿਲੋਂ ਤੇ ਸਾੜਾਂਗੇ, ਮੁੜ ਕੇ ਤੇਰੇ ਗੋਲੀਆਂ ਮਾਰਾਂਗੇ।
ਕਿੰਨੀਆਂ ਗੱਡੀਆਂ ਦਾ
ਆਂਦੇ ਜੇ ਤੂੰ ਨਾ ਦਿੱਤੇ ਕੋਈ ਨਹੀਂ, ਤੇਰੇ ਜਦੋਂ ਗੋਲੀਆਂ ਵੱਜਣਗੀਆਂ ਤੇ ਜਿਹੜੇ ਦੂਜੇ ਨੇ ਹੋਰਾਂ ਨੇ ਬਥੇਰੇ ਨੇ ਪੈਸੇ ਦੇ ਦੇਣੇ ਨੇ।
ਕਿੰਨੀਆਂ ਗੱਡੀਆਂ ਜੀ
ਕਿੰਨੀਆਂ ਗੱਡੀਆਂ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਰ ਮੇਰੀਆਂ ਦੋ ਗੱਡੀਆਂ ਸਾੜ ਗਏ ਨੇ ਤੇ ਚਵਾਂ ਗੱਡੀਆਂ ਦੇ ਸ਼ੀਸ਼ੇ ਤੇ ਗਾੜੀਆਂ ਸ਼ੋਆਂ ਸਾਰੀਆਂ ਭੰਨ ਗਏ ਨੇ। ਦੋ ਦੇ ਕੰਪਲੀਟਲੀ ਪੂਰੀਆਂ ਕੋਲੇ ਹੀ ਕਰ ਦਿੱਤੀਆਂ ਨੇ, ਸਾੜ ਹੀ ਦਿੱਤੀਆਂ ਨੇ।
ਸਾਡੇ? ਕਿੰਨਾ ਕੁ ਨੁਕਸਾਨ ਸਮਝਦੇ
ਅੱਠ ਲੱਖ ਦਾ ਨੁਕਸਾਨ ਕਰ ਗਏ ਨੇ।
ਬਾਬਾ ਜੀ ਤੁਹਾਡਾ?
ਮੈਂ ਨਾ ਦਵਿੰਦਰ ਸਿੰਘ।
ਦਵਿੰਦਰ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਜੀ, ਕਿੱਥੇ ਰਹਿਣ ਦੇ ਇਸ ਵੇਲੇ ਤੇ ਕੀ ਹੋਇਆ ਰਾਤੀ?
ਮੈਂ ਇੱਥੇ ਮਜੀਠੇ ਹੀ ਹੁੰਨਾ ਵਾਂ, ਖਾਸਾ ਪੱਤੀ ਆਪਣਾ ਘਰ, ਤੇ ਇੱਥੇ ਸਿਕਿਉਰਿਟੀ ਗਾਰਡ ਦੇ ਦੋ ਸਾਲ ਹੋ ਗਏ ਮੈਨੂੰ ਡਿਊਟੀ ਕਰਦਾ।
ਕਿੱਥੇ?
ਇਹਨਾਂ ਦੇ ਕੋਲ, ਕਵਲ ਭਾਜੀ ਦੇ ਕੋਲ ਹੀ ਇੱਥੇ ਜਿੱਥੇ ਆ ਹੋਇਆ ਹਾਦਸਾ।
ਕੀ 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 ਕੰਮ ਕਰਦੇ ਆ?
ਸਿਕਿਉਰਿਟੀ ਦਾ ਹੀ ਆ ਮੇਰਾ ਧਿਆਨ ਰੱਖਣ ਦਾ।
ਨਹੀਂ, ਇਹ ਕੀ ਕੰਮ ਕਰਦੇ ਆ?
ਇਹਨਾਂ ਦਾ ਡੀਲਰੀ ਦਾ, ਇਦਾਂ ਪੁਰਾਣੀਆਂ ਗੱਡੀਆਂ ਇਦਾਂ ਲੈਣੀਆਂ ਵੇਚਣੀਆਂ।
ਹਾਂ, ਫਿਰ ਕੀ ਹੋਇਆ?
ਤੇ ਉਹ ਮਤਲਬ ਕਿ ਮੈਨੂੰ ਤਾਂ ਜ਼ਿਆਦਾ ਗੱਲ ਦਾ ਤੇ ਪਤਾ ਨਹੀਂ, ਮੈਂ ਰਾਤੀ ਇੱਥੇ ਬੈਠਾ ਹਾਂ ਅੰਦਰ ਤੇ ਇਧਰੋਂ ਬੰਦਾ ਇੱਕ ਆਇਆ ਵਾ ਆ ਸੜਕ ਦੇ ਉੱਤੇ, ਉਹਨੇ ਮੇਰੇ ਵੱਲ ਇਦਾਂ ਵੇਖਿਆ ਬੜੇ ਗੌਰ ਨਾਲ ਤੇ ਕਿਰਪਾਨ ਉਹਨੇ ਫੜੀ ਸੀ ਹੱਥ 'ਚ ਨੰਗੀ। ਤੇ ਮੈਂ ਉਹਨੂੰ ਵੇਖ ਕੇ ਉੱਥੋਂ ਤੇ ਉੱਠ ਕੇ ਇੱਧਰ ਨੂੰ ਆਇਆ ਅੱਗੇ ਨੂੰ ਥੋੜਾ ਜਿਹਾ, ਮੈਂ ਕਿਹਾ ਵੇਖਾਂ ਕਿਹੜਾ ਬੰਦਾ। ਉਹ ਫੇਰ ਐ ਨੂੰ ਅ, ਚਲਾ ਗਿਆ ਟਰੱਕ ਵਾਲੇ ਪਾਸੇ। ਉਧਰੋਂ ਫਿਰ ਉਹਨੇ ਇਦਾਂ ਇਸ਼ਾਰਾ ਮਾਰਿਆ, ਸੱਤ ਅੱਠ ਜਣੇ ਮਰ ਕੇ ਘੱਟੋ ਘੱਟ ਅੱਠ ਜਣੇ ਹੈਗੇ ਸੀ।
ਅੱਛਾ,
ਉਹ ਆਏ ਆ ਮੇਰੇ, ਉਹਨਾਂ ਇਦਾਂ ਰੋੜਾ ਮਾਰਿਆ ਇੱਧਰ ਨੂੰ, ਉਹ ਇੱਟ ਸੁੱਟੀ, ਇਦਾਂ ਰੋੜਾ ਮਾਰਿਆ। ਮੈਂ ਭੱਜ ਕੇ ਉਹ ਗੇਟ ਦੇ ਅੰਦਰ ਵੜ ਗਿਆ, ਗੇਟ ਇਦਾਂ ਢੋਹ ਲਿਆ ਵੀ ਸ਼ਾਇਦ ਮੈਨੂੰ ਇਹ ਸੀ ਵੀ ਮੇਰੇ ਵੱਲ ਆਉਣਗੇ, ਬਚਾ ਦੇ ਮਾਰੇ।
ਬਚਾ ਦੇ ਮਾਰੇ।
ਤੇ ਉਹ ਰੌਲਾ ਪਾਉਣ ਡਿਆ ਬੰਦਾ ਇੱਕ, ਕਹਿੰਦਾ ਗੋਲੀ ਮਾਰ ਦੇ। ਉਹ ਉਹਨਾਂ ਕੀਤਾ ਵੀ ਆ ਮੇਰੇ ਵੱਲ ਨੂੰ ਸਿੱਧਾ ਜਦੋਂ ਇੱਥੇ ਆ ਗਏ ਆ।
ਗੋਲੀ ਚੱਲੀ ਨਹੀਂ?
ਤੇ ਗੋਲੀ ਬਾਅਦ ਵਿੱਚ ਫਿਰ ਮੈਨੂੰ ਪਤਾ ਨਹੀਂ, ਮੈਂ ਗੇਟ ਦੇ ਅੰਦਰ ਵੜ ਗਿਆ। ਬਾਕੀ ਉਹ ਬੰਦਾ ਕਹਿਣ ਡਿਆ ਸੀ ਵੀ ਗੋਲੀ ਮਾਰ ਗੋਲੀ, ਹਾਂ ਕਹਿੰਦਾ ਵੀ ਗੋਲੀ ਮਾਰ ਦੇ, ਗੋਲੀ ਮਾਰ ਦੇ।
ਆਵਾਜ਼ ਆਈ ਗੋਲੀ ਦੀ?
ਮੈਂ ਦਵਾ ਦਵਾ ਅੰਦਰ ਵੜ ਕੇ ਗੇਟ ਬੰਦ ਕਰ ਲਿਆ ਤੇ ਉਹ ਉਹਨਾਂ ਨੇ ਫਿਰ ਆ ਇਹਦੇ ਉੱਤੇ ਮਾਰਿਆ ਇੱਧਰ ਤੇ ਉਧਰ ਅੱਗ ਲਾ ਕੇ ਤੇ ਬਸ ਉਹ ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਬੁਲਟ ਸਟਾਰਟ ਦੀ ਜਦੋਂ ਮੈਨੂੰ ਆਵਾਜ਼ ਆਈ ਆ, ਮੈਂ ਕਿਹਾ ਵੀ ਚਲੇ ਗਏ। ਮੈਂ ਦਵਾ ਦਵਾ ਅੰਦਰੋਂ ਨਿਕਲਿਆ, ਫਿਰ ਮੈਂ ਇਹਦੀ ਅੱਗ ਬੁਝਾਈ ਫਟਾਫਟ, ਮੋਟਰ ਚਾਲੂ ਕੀਤੀ ਤੇ ਪਾਣੀ ਮਾਰਿਆ, ਅੱਗ ਬੁਝਾਈ ਮੈਂ ਫਟਾਫਟ। ਤੇ ਅੱਠ ਕੁ ਜਣੇ ਹੈਗੇ ਸੀ।
ਕਿੰਨੇ ਕੁ ਲੋਕ ਸੀ? ਕਿਸ ਤਰ੍ਹਾਂ ਦੇ ਸੀ?
ਉਹ ਮੇਰਾ ਮਰ ਕੇ ਆਇਆ ਨਹੀਂ ਉਹਨਾਂ ਦਾ ਇੱਕ ਮੁੰਡੇ ਦਾ ਚਿਹਰਾ ਨੰਗਾ ਸੀਗਾ, ਉਹਦੀ ਮੈਨੂੰ ਪਛਾਣ ਆ, ਬਾਕੀ ਮੂੰਹ ਵਲੇਟੇ ਸੀ ਉਹਨਾਂ ਨੇ, ਬਸ ਐਦਾਂ ਅੱਖਾਂ ਹੀ ਦਿਖਦੀਆਂ।
ਕੋਈ ਗੋਲੀ ਗਾਲੀ ਚੱਲਣ ਦੀ ਆਵਾਜ਼ ਆਈ ਤੁਹਾਨੂੰ?
ਨਹੀਂ, ਮੈਂ ਅੰਦਰ ਵੜ ਗਿਆ, ਮੈਂ ਮੈਂ ਤੁਹਾਨੂੰ ਕਹਾਂ ਮੈਨੂੰ ਨਹੀਂ ਲੱਗਾ ਪਤਾ, ਬਸ ਆਹ ਆਵਾਜ਼ ਆਉਣ ਡਈ ਸੀ ਜਿਹੜਾ ਠਾਹ ਠਾਹ ਮਾਰਨ ਡਏ ਸੀ ਗੱਡੀਆਂ ਦੇ ਉੱਤੇ।
ਤੇ ਹੋਰ ਕੋਈ ਗ- ਬੋਲਣ ਦੇ ਸੀ ਕੁਛ?
ਆਹ ਰੌਲਾ ਪਾਉਣ ਡਏ ਸੀ ਉਹ, ਐਦਾਂ ਕੈਮਰਿਆਂ 'ਚ ਆਇਆ ਰਿਕਾਰਡਿੰਗ, ਵੱਧ ਘੱਟ ਕਰਨ ਡਏ ਸੀ ਗੱਲਾਂ, ਗਾਲਾਂ ਗੁਲਾਂ ਕੱਢਣ ਡਏ ਸੀ ਭਾਜੀ ਨੂੰ।
ਕੀ?
ਜੀ ਜੀ ਆ ਜਿਹੜਾ ਸਰ ਇੱਥੇ ਇੱਕ ਸੋਹੀਆਂ ਰੋਡ ਦੇ ਉੱਤੇ ਇੱਕ ਰਾਤ ਮਾਮਲਾ ਹੋਇਆ, ਕੀ ਮਾਮਲਾ ਸੀ?
ਜੀ ਜੀ ਇਹ ਨਾ ਕਵਲ ਆ ਮੁੰਡਾ, ਇੱਥੇ ਆਪਣਾ ਦਾਦੂਪੁਰ ਦਾ ਰਹਿਣ ਵਾਲਾ ਵਾ, ਹਾਲ ਵਾਸੀ ਇੱਥੇ ਰਣਜੀਤ ਐਵਨਿਊ ਰਹਿੰਦੇ ਨੇ। ਇਹਨਾਂ ਦੇ ਇੱਥੇ ਆਪਣਾ ਕੰਸਟਰਕਸ਼ਨ ਦਾ ਕੰਮ ਹੀ, ਕੋਈ ਰੈਸਟੋਰੈਂਟ ਵਗੈਰਾ ਬਣਾ ਰਹੇ ਸੀ ਇਹ। ਇਹਨਾਂ ਨੇ ਕੋਈ ਪੰਜ ਛੇ ਅਣਪਛਾਤੇ ਮੁੰਡੇ ਆਏ ਨੇ, ਉਹਨਾਂ ਨੇ ਪਥਰਾਵ ਕੀਤਾ ਤੇ ਨਾਲੇ ਇਹਨਾਂ ਦੀ ਇੱਥੇ ਗੱਡੀ ਲੱਗੀ, ਉਹਨੂੰ ਅੱਗ ਲਗਾਈ ਹੈ, ਜਿਸ ਸੰਬੰਧੀ ਇਹਨਾਂ ਦੇ ਬਿਆਨ ਲਿਖ ਕੇ ਤੇ ਅ, ਪਰਚਾ ਦਰਜ ਰਜਿਸਟਰ ਕਰਕੇ ਤੇ ਅਗਲੇਰੀ ਕਾਰਵਾਈ ਕਰ ਰਹੇ ਹਾਂ।
ਕੀ ਮਾਮਲਾ ਕੀ ਸੀ ਜੀ? ਕੋਈ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਮਾਮਲਾ?
ਹੁਣ ਉਹ ਤੇ ਜਦੋਂ ਮੁੰਡੇ ਫੜਾਂਗੇ ਤੇ ਉਹ ਪਤਾ ਲੱਗੂਗਾ ਕਿ ਉਹਨਾਂ ਦਾ ਕੀ ਕਾਰਨ ਆ।
ਕੋਈ ਕਹਿੰਦੇ ਕੋਈ ਫਿਰੌਤੀ ਫਰੂਤੀ ਦਾ ਵੀ ਚੱਕਰ ਸੀ ਕੋਈ
ਫਿਰੌਤੀ ਵਾਲੀ ਕਾਲ ਇਹਨਾਂ ਨੂੰ ਪਹਿਲਾਂ ਆਈ ਸੀ, ਉਹ ਉਹਨਾਂ ਨੇ ਪ- ਪਹਿਲਾਂ ਦਰਖਾਸਤ ਅ, ਰਣਜੀਤ ਐਵਨਿਊ ਰਹਿੰਦੇ ਸੀ ਉੱਥੇ ਸ਼ਾਇਦ ਦਿੱਤੀ ਸੀ। ਉਹ ਵੀ ਇੱਕ ਵਾਰੀ ਵੇਖ ਕੇ ਤੇ ਆ ਪਰਚਾ ਦੇ ਕੇ ਤੇ ਫਿਰ ਵੇਖ ਲੈਂਦੇ ਆ ਅੱਗੇ ਜਿਹੜੇ ਬੰਦੇ ਆਉਣਗੇ।
ਤੇ।
ਕਿਸ ਚੀਜ਼ ਤੇ ਸਰ ਆਏ ਤੇ ਕਿੰਨੇ ਜਣੇ ਸੀ?
ਮੋਟਰਸਾਈਕਲ ਤੇ ਆਏ ਸੀ ਛੇ ਜਣੇ।